ਅੱਜ ਦੀ ਇਸ ਵੀਡੀਓ ਵਿੱਚ ਤੁਹਾਡੇ ਲਈ ਦੋ ਟ੍ਰਿਕ ਲੈ ਕੇ ਆਏ ਹਾਂ। ਸਭ ਤੋਂ ਪਹਿਲਾਂ ਆਓ ਤੁਹਾਡੇ ਨਾਲ ਪਹਿਲੀ ਟ੍ਰਿਕ ਬਾਰੇ ਗੱਲ ਕਰਦੇ ਹਾਂ। ਇਸ ਤਰ੍ਹਾਂ ਆਪਾਂ ਦਸਤਾਨੇ ਲੈਂਦੇ ਹਾਂ, ਕਿਉਂਕਿ ਜਦ ਆਪਾਂ ਘਰ ਵਿੱਚ ਸਫਾਈ ਕਰਦੇ ਹਾਂ ਤਾਂ ਹੱਥ ਗੰਦੇ ਜਿਹੇ ਜ਼ਿਆਦਾ ਹੋ ਜਾਂਦੇ ਨੇ, ਜਾਂ ਜਦ ਕੋਈ ਡਾਈ ਕਲਰ ਕਰਦੇ ਹਾਂ ਵਾਲਾਂ ਨੂੰ ਤਾਂ ਵੀ ਇਹਨਾਂ ਦੀ ਲੋੜ ਪੈਂਦੀ ਹੈ, ਤਾਂ ਜੋ ਹੱਥਾਂ ਦੇ ਉੱਪਰ ਰੰਗ ਨਾ ਚੜ੍ਹੇ। ਜਦ ਆਪਾਂ ਦਸਤਾਨੇ ਲੈ ਲੈਂਦੇ ਹਾਂ ਤਾਂ ਇਹ ਖੁੱਲ੍ਹੇ ਜਿਹੇ ਲੱਗਦੇ ਨੇ ਆਪਣੇ ਹੱਥਾਂ ਦੇ ਉੱਪਰ, ਇੱਧਰ ਉੱਧਰ ਹੋ ਜਾਂਦੇ, ਨਾ ਹੀ ਚੰਗੀ ਤਰ੍ਹਾਂ ਚਿਪਕਦਾ ਏ। ਉਸ ਦੇ ਲਈ ਇੱਕ ਵਧੀਆ ਟ੍ਰਿਕ ਹੈ, ਇਸ ਤਰ੍ਹਾਂ ਇਸੇ ਨੂੰ ਦਸਤਾਨੇ ਨੂੰ ਇਕੱਠਾ ਕਰ ਲੈਣਾ ਅਤੇ ਖਿੱਚਣਾ ਹੇਠਲੀ ਸਾਈਡ ਤੋਂ, ਹਲਕਾ ਹਲਕਾ ਜਿਹਾ ਖਿੱਚਣਾ ਅਤੇ ਨਾਲ ਹੀ ਉਂਗਲਾਂ ਅੰਗੂਠੇ ਸਾਰੇ ਇਸ ਨੂੰ ਐ ਖਿੱਚ ਖਿੱਚ ਕੇ ਪਤਲਾ ਪਤਲਾ ਜਿਹਾ ਲੰਮਾ ਕਰ ਦੇਣਾ ਹੈ। ਅਤੇ ਫਿਰ ਜਦ ਇਸ ਨੂੰ ਹੱਥ ਦੇ ਉੱਪਰ ਪਾਓਗੇ ਤਾਂ ਇੱਕਦਮ ਹੱਥ ਦੇ ਨਾਲ ਚਿਪਕ ਜਾਏਗਾ। ਦੇਖੋ ਤੁਹਾਡੇ ਸਾਹਮਣੇ ਪਹਿਲਾਂ ਕਿਵੇਂ ਫੁੱਲਿਆ ਜਿਹਾ ਸੀ ਅਤੇ ਹੁਣ ਨਾਲ ਉਂਗਲਾਂ ਦੇ ਨਾਲ ਹੀ ਬੈਠ ਗਿਆ ਹੈ, ਨਾਲ ਹੀ ਚਿਪਕ ਗਿਆ ਹੈ। ਦੋਸਤੋ, ਇਹ ਟ੍ਰਿਕ ਕਿਵੇਂ ਦੀ ਲੱਗੀ ਇਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਆਓ ਹੁਣ ਤੁਹਾਨੂੰ ਦੂਜੀ ਟ੍ਰਿਕ ਬਾਰੇ ਗੱਲ ਕਰਦੇ ਹਾਂ ਕਿ ਆਪਣੇ ਘਰ ਵਿੱਚ ਮੱਖੀ ਮੱਛਰ ਆਉਂਦਾ ਜਾਂ ਹਲਕੀ ਜਿਹੀ ਸਮੈਲ ਆਉਣ ਲੱਗ ਪੈਂਦੀ ਹੈ, ਵੀ ਜਿਵੇਂ ਆਪਾਂ ਗੇਟ ਜ਼ਿਆਦਾ ਟਾਈਮ ਬੰਦ ਰੱਖੀਏ ਤਾਂ ਘਰ ਵਿੱਚ ਸਮੈਲ ਜਿਹੀ ਆਉਣ ਲੱਗ ਜਾਂਦੀ ਆ। ਉਸ ਦੇ ਲਈ ਇੱਕ ਵਧੀਆ ਟ੍ਰਿਕ ਆ। ਕੀ ਕਰਨਾ ਕਿ ਤੁਸੀਂ ਸਭ ਤੋਂ ਪਹਿਲਾਂ ਲੈਣਾ ਕਾਟਨ ਦਾ ਕੱਪੜਾ, ਪਤਲਾ ਜਿਹਾ ਕਾਟਨ ਦਾ ਕੱਪੜਾ ਲੈਣਾ, ਚਾਹੇ ਤਾਂ ਵੈਲ ਦਾ ਲੈ ਲਓ, ਹਲਕਾ ਜਿਹਾ ਪਤਲਾ ਹੋਣਾ ਚਾਹੀਦਾ ਕੱਪੜਾ। ਛੋਟਾ ਜਿਹਾ ਕੱਪੜਾ ਲੈ ਕੇ ਉਸ ਦੇ ਵਿੱਚ ਪਾ ਦੇਣੇ ਲੌਂਗ, ਪੰਜ ਛੇ ਲੌਂਗ ਪਾ ਦਿਓ। ਅਤੇ ਉਸ ਤੋਂ ਬਾਅਦ ਇੱਕ ਲੈਣਾ ਲਸਣ ਦੀ ਕਲੀ, ਉਸ ਨੂੰ ਛਿੱਲ ਕੇ ਉਹ ਵੀ ਇਸ ਦੇ ਵਿੱਚ ਦੋ ਤਿੰਨ ਉਸਦੇ ਹਿੱਸੇ ਕਰਕੇ ਪਾ ਦੇਣੇ ਨੇ। ਅਤੇ ਉਸ ਤੋਂ ਬਾਅਦ ਤੁਸੀਂ ਪਾਉਣਾ ਖਾਣ ਵਾਲਾ ਸੋਡਾ, ਅੱਧੇ ਚਮਚ ਦੇ ਕਰੀਬ ਤੁਸੀਂ ਖਾਣ ਵਾਲਾ ਸੋਡਾ ਪਾ ਦਿਓ। ਤਿੰਨੇ ਚੀਜ਼ਾਂ ਨੂੰ ਪਾ ਕੇ ਇੱਕ ਪੋਟਲੀ ਦੀ ਤਰ੍ਹਾਂ ਬਣਾ ਲਓ। ਫਿਰ ਜਿੱਥੇ ਵੀ ਤੁਹਾਡੇ ਘਰ ਵਿੱਚ ਲੱਗਦਾ ਇੱਥੇ ਮੱਖੀ ਮੱਛਰ ਵੱਧ ਆ ਜਾਂ ਇੱਥੇ ਸਮੈਲ ਵੱਧ ਆਉਂਦੀ ਆ, ਉਸ ਜਗ੍ਹਾ 'ਤੇ ਇਸ ਪੋਟਲੀ ਨੂੰ ਰੱਖ ਦਿਓ। ਦੇਖੋ ਤੁਹਾਡੇ ਸਾਹਮਣੇ ਦੋਵੇਂ ਚੀਜ਼ਾਂ ਪਾ ਦਿੱਤੀਆਂ ਸੀਗੀਆਂ, ਲਸਣ ਦੀ ਕਲੀ ਅਤੇ ਲੌਂਗ, ਅਤੇ ਹੁਣ ਖਾਣ ਵਾਲਾ ਸੋਡਾ ਪਾ ਦਿੱਤਾ ਹੈ। ਤਿੰਨੋਂ ਚੀਜ਼ਾਂ ਪਾ ਦਿੱਤੀਆਂ ਅਤੇ ਫਿਰ ਇਸ ਦੀ ਪੋਟਲੀ ਬਣਾ ਕੇ ਆਪਾਂ ਜਿੱਥੇ ਲੱਗਦਾ ਇੱਥੇ ਸਮੈਲ ਜ਼ਿਆਦਾ ਆ ਰਹੀ ਆ ਘਰ ਵਿੱਚ ਜਾਂ ਕਿਸੇ ਰੂਮ ਵਿੱਚ, ਉੱਥੇ ਟੰਗ ਦਿਓ। ਇਸ ਦੇ ਨਾਲ ਇੱਕ ਤਾਂ ਫਰੈਸ਼ ਜਿਹੀ ਸਮੈਲ ਘਰ ਵਿੱਚ ਆਉਣ ਲੱਗ ਜਾਏਗੀ ਅਤੇ ਦੂਜਾ ਮੱਖੀ ਮੱਛਰ ਤੋਂ ਵੀ ਛੁਟਕਾਰਾ ਮਿਲੇਗਾ। ਦੋਸਤੋ, ਤੁਹਾਨੂੰ ਇਹਨਾਂ ਦੋਵਾਂ ਵਿੱਚੋਂ ਟ੍ਰਿਕ ਕਿਹੜੀ ਵਧੀਆ ਲੱਗੀ ਇਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਅਤੇ ਅਜਿਹੀਆਂ ਵੀਡੀਓ ਦੇਖਣ ਲਈ ਮੇਰੇ ਪੇਜ ਨੂੰ ਫੋਲੋ ਕਰੋ ਜੀ ਅਤੇ ਅਜਿਹੀਆਂ ਟ੍ਰਿਕ ਜ਼ਰੂਰ ਘਰ ਵਿੱਚ ਟਰਾਈ ਕਰਿਆ ਕਰੋ ਤਾਂ ਜੋ ਤੁਹਾਨੂੰ ਵੀ ਇਹਨਾਂ ਦਾ ਫਾਇਦਾ ਹੋ ਸਕੇ।